ਕਾਰਜੀ ਜਿਹੜੀ ਯੁੱਧ ਨਸ਼ਾ ਵਿਰੋਧੀ ਮੁਹਿੰਮ ਹੈ ਉਹਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦ੍ਰਿਸ਼ਟੀ ਨਾਲ ਦੇ ਸਾਹਿੱਤ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ ਬੀਐਸਰ ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ ਉਹ ਕਲਾਨੋਬ ਤੋਂ ਬਰਾਮਦ ਕੀਤੀ ਇਹਦੇ ਚ ਸਾਡੇ ਡੀਐਸਪੀ ਕਲਾਨੋਬ ਅਲੋਂਗ ਵਿਦ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈ ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਕਲਾ ਨੌਰ ਦੇ ਵਿਕੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਬਾਉਂਡ ਅਪ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਨਵਜੋਤ son of ਮੋਨ ਸਿੰਘ ਪਿੰਡ ਬੱਲੋਵਾਲ ਕਣਿਆ ਕੇ ਬੰਗਲ ਬਟਾਲੇ ਦਾ ਰਹਿਣ ਵਾਲਾ ਹੈ ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਲਿਆਸ ਮਰਨ son of ਸਰਜੀਤ ਸਿੰਘ ਪਿੰਡ ਖੋਖਰ ਕਣਿਆ ਦੇ ਬੰਗਲ ਦਾ ਰਹਿਣ ਵਾਲਾ ਹੈ ਇਹਨਾਂ ਦੋਨਾਂ ਤੋਂ ਪੁਲਿਸਨ ਚ 2 ਕਿਲੋ 80 ਗ੍ਰਾਮ ਗ੍ਰਾਂਟੜੇ ਹੀ ਹੋਈ ਨੇ ਉਹ ਬੰਦ ਕੀਤੀ ਦੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ ਨੇ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਨੇ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਕਲੱਬ ਜਿਹੜੀ ਹੈਗੀ ਕਾਰਵਾਈ ਕਰੀ ਹੈ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21ਸੀ ਐਨਡੀਪੀਐਸ ਐਕਟ ਜਿਹੜੀ ਹੈਗੀ ਦਰਜ ਕੀਤੀ ਹੈਗੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਅੱਜ ਇਹਨਾਂ ਨੂੰ ਕੋਰਚ ਪੇਸ਼ ਕੀਤਾ ਜਾਏਗਾ ਐਂਡ ਇਹਦੀ ਫਰਦਰ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਆ ਫਾਰਵਰਡ ਲਿੰਕ ਹੈ ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ ਸਟੂਡੈਂਟ ਜਿਹੜਾ ਜਾਂ ਹਾਥ ਵਰਕਿੰਗ ਸੀਰੀਅਲ ਰੱਖੇ ਜਿਹੜੇ ਪੜ੍ਹੇ ਗਏ ਹੋਏ ਸਟੂਡੈਂਟ ਸੀ ਜਾਂ ਦੇਖੋ ਇਹਦੇ ਚ ਇੱਕ ਬੰਦਾ ਜਿਹੜਾ ਨੌਜਵਾਨ ਹੈਗਾ ਇਹਦੀ ਉਮਰ 27 ਸਾਲ ਲਗੀ ਆ ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ ਬਟਵਾਨ ਵਾਲਾ ਗੁਣੀ ਆ ਕੇ ਬੰਗੜਦਾ ਹੋਗਾ ਜਿਹੜਾ ਦੂਜਾ ਗੁਪੀਤ ਹੈਗਾ ਪਲੱਸ 2 ਕੀਤੀ ਹੋਈ ਹੈ ਨੇ ਉਹ 26 ਸਾਲ ਦਾ ਹੈਗਾ ਉਮਰ ਐਜ ਆਫ ਨਾਊ ਇਹਨਾਂ ਦੇ ਜਿਹੜਾ ਅਸੀਂ ਪ੍ਰੀਵੀਅਸ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਚੈੱਕ ਕੀਤਾ ਅਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਨਦੀ ਨਹੀਂ ਪਾਈ ਗਈ। ਇਹ तो ਨੇ ਦੋਸਤ ਨੇ ਦੋਸਤ ਨੇ ਹਾਂ ਦੋਸਤ ਜੇ ਇਹ ਪਿੰਡ ਦੇ ਹੈਗੇ ਨੇੜੇ-ਨੇੜੇ ਪਿੰਡ ਹੈਗਾ ਦੋਸਤ ਅਗੋਂ ਉਹ ਕਹਿੰਿਆ ਕਿ ਵੰਗਰ ਦੇ ਬੰਨਾਂ ਦੇ ਸੋ ਇੱਕ ਕਨਸਾਈਨਮੈਂਟ ਰਸੀਪਟ ਕਰਕੇ ਆ ਰਹੀ ਜੀ ਪੜੇਗਾ ਜਿਹੜਾ ਸਮਾਨ ਹੈ ਰਿਸਿਵ ਕਰਕੇ ਕਿਉਂਕਿ ਹੋਰ ਕਿ ਵੀ ਕਿੱਥੋਂ ਕੰਸਾਈਨਮੈਂਟ ਆਈ ਸੀ ਕਿੱਥੋਂ ਜਾਣੇ ਸੀ ਕਿੰਨੇ ਡਿਲੀਵਰ ਕਰਾਈ ਸੀ ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ ਦੱਸ ਸਕਦੇ